ਇਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਜਿਸ ਦੇ ਵਿੱਚ 2 ਕਰੋੜ 93 ਲੱਖ ਪਲੱਸ ਮਨੀ ਰਿਕਵਰ ਕੀਤੀ ਹੈ ਜਿਹੜੀ ਕਿ ਹਵਾਲਾ ਮਨੀ ਹੈ ਐਂਡ ਕਾਫੀ ਸੌ ਡਾਲਰ ਬਰਾਮਦ ਕੀਤੇ ਨੇ ਔਰ ਇੱਕ ਪੁਨੀਤ ਚੂ ਨਾਂ ਦਾ ਵਿਅਕਤੀ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ ਉਹ ਜਿਹੜਾ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ ਸਰ ਇਹ ਤਾਂ ਪਹਿਲਾਂ ਵੀ ਕਿਹਾ ਗਿਆ ਸੀ ਜਿਹੜੀ 2 ਕਰੋੜ 93 ਲੱਖ ਇਹ ਕੋਈ ਇੰਡੀਅਨ ਕਰੰਸੀ ਹੈ ਤੇ ਕਿੰਨੀ ਜੀ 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 ਬਾਅਦ ਵਿੱਚ ਲੈ ਕੇ ਕਿੱਥੇ ਜਾਣਾ ਸੀ ਉਹਨੂੰ ਤਫ਼ਤੀਸ਼ ਦਾ ਹਿੱਸਾ ਜੀ ਕਿ ਕਿਨੂੰ ਕਿਨੂੰ ਡਿਲੀਵਰ ਕਰਨੀ ਸੀ ਕਿੱਥੇ ਡਿਲੀਵਰ ਕਰਨੀ ਸੀ ਉਹ ਵੀ ਪਤਾ ਕਰਦੇ। ਬੜੀ ਚੰਗੀ ਕਿ ਉਹ ਦੇਖੋ ਕੀ ਕੰਮ ਕਰਦਾ ਸੀ। ਇਹ ਬੈਂਕਿੰਗ ਜਿਹੜੀ ਮਨੀ ਟ੍ਰਾਂਸਫਰ ਦਾ ਕੰਮ ਕਰਦਾ ਸੀ ਜੀ ਪਹਿਲਾਂ ਤੇ ਨਾਲ ਨਾਲ ਉਹਦਾ ਆਸਟ੍ਰੇਲੀਆ, ਯੂਕੇ, ਯੂਐਸ, ਕੈਨੇਡਾ, ਯੂਰਪ ਤੇ ਜਿਹੜੀ ਸਾਰੀ ਕਰੰਸੀਸ ਚੇਂਜ ਕਰਦਾ ਸੀ। ਮਨੀ ਚੇਂਜਰ ਸੀਗਾ ਬੇਸਿਕਲੀ। ਔਰ ਹੁਸ਼ਿਆਰਪੁਰ, ਨਵਾਂ ਸ਼ਹਿਰ ਔਰ ਜਲੰਧਰ ਖਾਸ ਤੌਰ ਤੇ ਰਾਜਾ ਟੂਆ ਟਾਂਡਾ ਇਸ ਏਰੀਆ ਦੇ ਵਿੱਚ ਇਹਦਾ ਆਪਰੇਸ਼ਨ ਸੀ। ਏ ਕੋਈ ਦਿੱਲੀ 에어ਪੋਰਟ ਪਰਚਾ ਹੈਗਾ ਉਹ ਚੈੱਕ ਕਰੇ ਕਿ ਕਿਸ ਚੀਜ਼ ਦਾ ਪਰਚਾ ਕੀ ਰਿਕਵਰੀ ਹੋਇਆ ਤੇ 2018 ਦੇ ਪਰਚਾ ਹੋਇਆ ਹਾਂਜੀ ਕਿੱਥੋਂ ਆਇਆ ਸੀ ਦਿੱਲੀ ਤੋਂ ਆ ਰਹੀ ਸੀ ਜੀ ਕਹਿੰਦੇ ਸੀ ਬਿਲਕੁਲ ਐਨੇ ਇੱਥੇ ਆ ਕੇ ਕੋਈ ਬੰਦਾ ਸੀਗਾ ਲਗਜ਼ਰੀ ਜੜੀਆਂ ਬੱਸੇ ਨੇ ਉਹਨਾਂ ਦੇ ਵਿੱਚ ਟਰਾਂਸਪੋਰਟ ਕਰਦੇ ਸੀਗੇ ਕਿਵੇਂ ਉਹਦੇ টাইਪ ਇੱਕ ਬਾਕਸ ਬਣਾ ਕੇ ਉਸ ਤੋਂ ਕਿਸੇ ਨੇ ਭੇਜਿਆ ਨੂੰ ਤੇਨ ਬੱਸ ਤੋਂ ਲਾ ਕੇ ਆਪਣੀ ਗੱਡੀ 'ਚ ਰੱਖਿਆ ਤੇ ਲੈ ਕੇ ਜਾਇਆ ਇਹ ਸਾਰੀ ਮਾਈ ਬਾਦੀ ਵਿੱਚ ਆਈ ਜੀਏ ਪਾਸ ਤੇ ਰਚਾਈ ਜੇ ਪਰਗੇ ਤੋਂ ਜਾਂਦੀ ਵੀ ਇੱਧਰ ਹੈ ਕੱਤੋਂ ਲੈ ਕੇ ਇਹਨਾਂ ਨੇ ਹਿਆਰਪੁਰ ਤੱਕ ਨਾ ਸੀ ਇਹਨਾਂ ਜਾਂ ਕਿਸੇ ਨੂੰ ਜਲੰਧਰ ਤੇ ਸਰਪ੍ਰਸਤ ਇਹ ਹੁਣ ਸਾਡੇ ਕਾਬੂ ਆਇਆ ਜੀ ਹੁਣ ਇਸ ਪੜਕਾਲ ਦੇ ਵਿੱਚ ਆਏਗਾ ਕਿ ਕਿੱਥੇ ਕਿੱਥੇ ਕਿੰਨੀ ਡਿਲੀਵਰ ਕਰਨੀ ਸੀ ਕਿੰਨੇ ਬੰਦੇ ਨੂੰ ਕਰਨੀ ਸੀ ਜਾਂ ਕਿਤੇ ਹੋਰ ਜ਼ਿਆਦਾ ਬੰਦਿਆਂ ਦਾ ਜੀ ਕਹਿੰਦੇ ਇੱਕ ਜਿਹੜਾ ਜੀ ਲਗਜ਼ਰੀ ਵਾਰਦ ਵਿੱਚ ਆਈ ਹੈ ਮਨੀ ਜੀ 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 ਨਾਰਮਲ ਸਫਰ ਵੀ ਕਰ ਰਿਆ ਸੀਗਾ ਹੋਰ ਤੀ ਕਿ ਅੱਲੀ ਨੂੰ ਬੰਦਾ ਬੈਕਟ ਦਿੱਤਾ ਨਾ ਹਾਂਜੀ ਬਾਸਾ ਨੂੰ ਬੰਦਾ ਬਾਸਾ ਵੀ ਦਿੱਤਾ ਕੋਈ ਬੰਦਾ ਵੀ ਨਾਲ ਸਫਰ ਕਰ ਰਿਆ ਸੀਗਾ ਇਹ ਹੁਣ ਕੁਝ ਕਿਛ ਚਾਏਗਾ ਨਾ ਜੀ ਸਰ ਨੀ ਇਹ ਕੋਈ ਬੰਦਾ ਨਾਲ ਆ ਰਿਹਾ ਜੀ ਬੰਦਿਆ ਕੋਈ ਏਰੀ ਗੱਡੀ ਤੇ ਪਕੜੀ ਗਈ ਹੈ ਇਨੇ ਉਤ ਰਿਸਿਵ ਕਰਨੀ ਸੀ ਸਾਡੇ ਕੋ ਜਿਹੜੀ ਇਨਪੁਟ ਆਈ ਸੀ ਜੀ ਨਕਾ ਲਗਾ ਕੇ ਖੜੇ ਸੀ ਕਿ ਉੱਥੇ ਸਾਡੇ ਕਾਬੂ ਆ ਗਿਆ ਸਰ ਇੱਕ ਅਰਦਾ ਤੈਨੂੰ ਲੈਸ ਜੀ ਤਵਾਇਦਾ 15 ਮਿੰਟ 15 ਮਿੰਟ ਹੀ ਨੰਤੇ ਪਾੜੇ ਬਰਲ ਕੋ 60 ਮਿੰਟ ਦੇ ਕੋਲ 100 ਮਿੰਟ ਤਦਾ ਤੁਹਾਡੇ ਕੋਲ ਖੜੇ ਤਿੰਨ ਕਿਟ ਲੰਘ ਸਾਰਟ ਲੰਘ ਉਹ ਵੀ ਨਾ ਹੁਣ ਪੁੱਛਗੇ ਸੀ ਤਾਂ ਟਾਈਮ ਨਾਲ ਹੀ ਹੁੰਦੇ ਆ ਟਾਈਮ ਤਾਂ ਲੱਗਦਾ ਹੋਰ ਇਹਦੇ ਬਾਰੇ ਹੀ ਜਾਰੀ ਜਾਣਕਾਰੀ ਹਾਸਲ ਕੀਤੀ ਜੀ ਵਿਕੀ ਕੀਆ ਬੈਕਗ੍ਰਾਉਂਡ ਕੀਆ ਕਿੱਥੋਂ ਦਾ ਸੀਗਾ ਕੀ ਹੈ ਉਹਦੇ ਬਾਰੇ ਪਤਾ ਲੱਗਿਆ ਜੋ ਇਹਦਾ ਮੋਡਲ ਅਪਰੈਂਡਿਸੀ ਉਹ ਪਤਾ ਕਰ ਲਿਆ ਇੰਗਲੈਂਡ ਆਈ ਹੈ ਮੱਤ ਦੇ ਵਿਚਾਰੀ ਇਹਨੂੰ ਮਿਲ ਗਈ ਹੈ ਇਹਨੂੰ ਮਿਲਦੀ ਹੈ ਕੁਝ ਬੰਦੇ ਨੂੰ ਉਹ ਹਾਲੇ ਤਫ਼ਤੀਸ਼ ਚੱਲੇਗੀ ਜੀ ਫਿਰ ਪਤਾ ਲੱਗੂਗਾ ਕਿ ਕਿਹਨੀਆਂ ਜਗ੍ਹਾ ਤੇ ਦੇਣੀ ਸੀ ਕਿਹਨੂੰ ਕਿਹਨੂੰ ਦੇਣੀ ਸੀ ਕਿੱਥੇ ਦੇਣੀ ਹੈ ਅਜੇ ਅਜੇ ਨਹੀਂ ਉਹ ਤੱਕ ਨਹੀਂ ਪਹੁੰਚੇ ਨਾ ਹਾਲੇ ਸਾਡੀ ਤਫ਼ਤੀਸ਼ ਚੱਲ ਰਹੀ ਹੈ ਜਿਹੜੀ ਸੀ ਉਹ ਕੇਸੇ ਬਟੇ ਡਿਮਾਂਡ ਲੈ ਕੇ ਪੀ ਪੁਆਇੰਟ ਤੇ ਆ ਗਈ ਸੀ ਯਾ ਪ੍ਰੋਫੈਸਰ ਜੀ ਕਿ ਆਊਟਰ ਤੇ ਕਿਤੇ ਖੜੇ ਹੋ ਜਾਂ ਬੱਸੇ ਦੁੰਦੀ ਉਹਨਾਂ ਦਾ ਜਿੱਥੇ ਪਾਪੇਜ ਹੁੰਦਾ ਜੀ ਕਿਸੇ ਸਟਾਪੇਜ ਤੋਂ ਉੱਤਰੋ ਦੇਖੋ ਕੈਸੇ ਮੇਰੀ ਪਰਚੀ ਆ ਰਹੀ ਹੈ ਦਿੱਲੀ ਵਾਲੀ ਹੈ ਮੇਰਾ ਬਾਕਸ ਦੇ ਇਹਨੇ ਸਟਾਪੇਜ ਲਈ ਇਹ ਸਾਡੇ ਕੋਲ ਤਾਂ ਦੇਖੋ ਜੀ ਬਸ਼ੀਰਪੁਰ ਟੀ ਪੁਆਇੰਟ ਤੇ ਅਸੀਂ ਉਹਨੂੰ ਕੈਪਚਰ ਕੀਤਾ ਇਨੇ ਉਹ ਹੁਣ ਤਫ਼तीश ਦੇ ਵਿੱਚ ਉਹਨੂੰ ਪੁੱਛਾਂਗੇ ਜਿਵੇਂ ਪੁੱਛਾਂਗੇ ਜਿਵੇਂ ਕਿਸ ਜਗ੍ਹਾ ਤੋਂ ਲਈ ਸੀ ਇਹ ਤਫ਼ਤੀਸ਼ ਦੇ ਹਾਲ ਡਿਟੇਲ ਕਰਕੇ ਜੋ ਜੋ ਅਸੀਂ ਇਹਦੇ ਕੋਲ ਪੁੱਛ ਗਏ ਉਹ ਤੁਹਾਨੂੰ ਦੱਸ ਦੇ ਇੱਕ ਇਹ ਚੀਜ਼ ਜਿਹੜੀ ਲਈ ਹੈ ਜੇ ਬੰਦਾ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਨਹੀਂ ਗਏ ਹਾਲੇ ਤੱਕ ਤਾਂ ਜੋ ਨੇ ਕਿਹਾ ਜਿਵੇਂ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਕਰ ਪਰ ਹੁਣ ਅੱਗੇ ਹੋਰ ਕੀ ਕੀ ਹੈਗਾ ਕਿਸ ਕਿਸ ਚੀਜ਼ ਦੇ ਵਿੱਚ ਡੀਲ ਕਰਦਾ ਉਹ ਸਾਰਾ ਪਤਾਏਗਾ ਚਾਰ ਦੇ ਵਿੱਚ ਕੋਈ ਬੰਦਾ ਦੋ ਬੰਦੇ ਫਿਲਹਾਲ ਤੇ ਇਹੀ ਜੀ ਕਬੂ ਜੀ ਨੂੰ ਕਮਿਸ਼ਨ ਕਿੰਨੇ ਮਿਲਣੇ ਸਵਿਛਾ ਹੈ ਹੁਣ ਆਏਗਾ ਜੀ ਸਾਰੇ ਕੁਛ

कितने साल तक चलता है 10 साल तक कम चलता है है मतलब भाई ये वाला कारोबार है तो फिलहाल तो ये हवाला मनी है हम एक हवाला कारोबारी कारोबारी कितना बड़ा है है, है। ये सारा कुछ तफसील कल ये ज्यादा और भी बड़े बनते देखो और बनते हो सकते हैं ये अकेला बंदा तो कितना का काम कर सकता है जीड़ी जो इनपुट नहीं है आज ही चेक करेंगे तो फिर तो लॉजिक समझी दी ने चेकअप होना का मतलब कि गड्डी के नाम पे कागज क्या कितनी होनी दे रहे भाई जी गड्डी के कागज अच्छे चेकअप सर भाई दे रहे हैं सब कुछ होना चाहिए सर सही ऑन पेपर्स है सर ने सारी चीज्स और इंफॉर्मेशन शेयर करेंगे सारे क्वेश्चन सब तैयार है एज पर जवाब ऐसा समझो दूसरे होने ये ਸਾਡੀ ਪ੍ਰਾਇਓਰਟੀ ਗੱਡੀ ਦੇ ਕਾਗਜ਼ ਚੈੱਕ ਕਰਨਾ ਤੇ ਸਾਡੀ ਪ੍ਰਾਇਓਰਟੀ ਸੀ ਵੀ ਜੋ ਮਿਲਿਆ ਕੱਲਾ ਉਹਨੂੰ ਕਾਊਂਟ ਕਰਨਾ ਤੇ ਕੱਢੀ ਹੋਈ ਗੱਡੀ ਚਾ ਦੇਖੋ ਸਾਡੀ ਪ੍ਰਾਇਓਰਟੀ ਪਹਿਲਾਂ ਆਈ ਸੀ ਐਸਪੀ ਸਾਹਿਬ ਰਾਤ ਭਰ ਜਾਗੇ ਨੇ ਵੀ ਪਹਿਲਾਂ ਜਿਹੜੀ ਰਿਕਵਰੀ ਹੋਈ ਹੈ ਉਹਨੂੰ ਕਾਊਂਟ ਕਰਨਾ ਕੁਝ ਕੁਝ ਇੱਧਰ ਉੱਧਰ ਨਾ ਆਏ ਉਹਦੀ ਵੀਡੀਓ ਬਣਾਪੀ ਕਰਨੀ ਫਿਰ ਉਹਨੂੰ ਸੀਲ ਕਰਨਾ ਠੀਕ ਹੈ ਨਾ ਜੀ ਫਿਰ ਉਸ ਤੋਂ ਬਾਅਦ ਇੱਕ ਚੀਜ਼ਾਂ ਤਾਂ ਮਾਈਨਰ ਹੈ ਵੀ ਕਿਤੇ ਸਾਡੇ ਤੁਸੀਂ ਕਿਤੇ ਨਹੀਂ ਉਹ ਚੈੱਕ ਹੋ ਜਾਂਦਾ ਹੈ ਮੀਡੀਆ ਵਿੱਚ ਹੈ ਹਮੇਂ ਗੱਡੀ ਕੇ ਲਈ ਇਹਨਾਂ ਦੇ ਆਪਣੇ ਨਾਮ ਤੇ ਸੀ ਜਾਂ ਕਿਸੇ ਦੇ ਨਾਮ ਤੇ ਸੀ ਜਾਂ ਕਿਸੇ ਨੂੰ ਰਜਿਸਟਰ ਦਾ ਪੱਪੀ ਲੈ ਕੇ ਆ ਕੇ ਉਹ ਵਾਹ ਕਰ ਸਕਦਾ ਹੈ ਉਹ ਤੁਹਾਨੂੰ ਦੱਸ ਦਿਆਂਗੇ ਸਸੇ ਕਿ ਜੀ ਮਨੀਕ ਸਿੰਘ ਦੇ ਅੰਦਰ ਹੈ ਇਹ ਚੀਜ਼ ਕਰਵਾ ਸਕਦੇ ਹੋ ਸਾਡਾ ਹਾਲ ਤੋਂ 5 ਮਨੀਕ ਸਿੰਘ ਤੇ ਜੂਨੀਅਰ ਤੱਕ ਹੈ ਉਹ ਵੀ ਨਾਲ ਹੀ ਕਰ ਤੁਸੀਂ ਕਰਵਾ ਲਓਗੇ ਅਮ ਕ੍ਰੇਟੀਵਿਟੀ ਨਹੀਂ ਇਹ ਨੂੰ ਦੇਖਦੇ ਹੋ ਵੈਸਟਿੰਗ ਨਹੀਂ शक्ति सो जी एड्रेस करनी है एड्रेस डॉक्टर ने चेंज स्टार्टेड टुडे या डू मेडिसिन काम कर स्टूडेंट रजिस्टर है दफ्तर की थे ना वेस्टर्न यूनियन मुझे तो इशाार करते हैं कि पूरी मनी चेंज का बेसिक ऑफ कंप्यूटर फिर तो उनका इट वाज आरबीआई वालों लाइसेंसिंग हुई कि तो होएगा और और कितना ਸਤਿ ਜੀ ਕਮਿਸ਼ਨਰ ਸਾਹਿਬ ਜਲੰਧਰ ਦੀ ਰਹਿਨਮਾਈ ਹੇਠ ਜਲੰਧਰ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਜਿਸ ਦੇ ਵਿੱਚ 2 ਕਰੋੜ 93 ਲੱਖ ਪਲੱਸ ਇੰਡੀਅਨ ਕਰੰਸੀ ਔਰ ਲਗਭਗ 100 ਯੂ ਐਸ ਡਾਲਰ ਜਿਹੜੇ ਨੇ ਉਹ ਇੱਕ ਬੰਦੇ ਦਾ ਰਿਕਵਰ ਕੀਤੇ ਆ ਜਿਹੜਾ ਕਿ ਪੁਨੀਪੁਰੂਦ ਆ ਸ਼ਾਰਪਰ ਦਾ ਰਹਿਣ ਵਾਲਾ ਇਹ ਨਾਮ ਮਕਰੀ 50 ਸਾਲ ਦੀ ਇਹ ਸਰ ਇੱਕ ਕਿਥੋਂ ਲੱਗੀ ਆਇਆ ਸੀਗਾ ਏ ਜੀ ਦਾ ਦਿੱਲੀ ਤੋਂ ਪੈਸਾ ਆਇਆ ਜੀ ਲੇਕਿਨ ਇਸਨੇ ਕੋਈ ਪਾਸ ਦੇ ਵਿੱਚ ਆ ਰਹੀ ਸੀ ਜਿੱਤੋਂ ਇਹਨੇ ਆਪਣੇ ਰਸੀਵ ਕਰਕੇ ਆਪਣੀ ਗੱਡੀ ਚ ਰੱਖਾਈ ਜਿੱਤੋਂ ਜਨਰਲ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ ਇਨਪੁਟ ਮਿਲੀ ਸੀ ਉਹਤੇ ਐਫ ਆਈ ਆਰ ਲਾਂਚ ਕਰਤੀ ਉਹ ਜਦੋਂ ਰੋਕਿਆ ਚੈੱਕ ਕੀਤਾ ਇਹਦੇ ਕੋਈ ਰਿਕਵਰੀ ਹੋਈ ਸਰ ਜਿੱਤਾ ਤੀ ਜਿਸ ਪਾਸ ਦੇ ਵਿੱਚ ਆ ਰਹੀ ਸੀ ਪਾਸ ਦੇ ਵਿੱਚ ਕੋਈ ਨਾਮ ਸੀ ਦਾ ਕਰੰਸੀ ਦੇ ਨਾਮ ਨਹੀਂ ਹਾਲੇ ਤੱਕ ਉਹ ਕੋਈ ਗੱਲ ਪਿਆ ਨਹੀਂ ਗਈ ਕੋਈ ਐਫ ਆਈ ਆਰ ਲਾਂਚ ਹੋਈ ਹੋਈ ਪਹਿਲਾਂ ਨਹੀਂ ਇਹ ਤੇ ਪਹਿਲਾਂ ਹੀ ਇੱਕ ਐਫ ਆਈ ਆਰ ਦਿੱਲੀ 에ਰਪੋਰਟ ਦੀ ਲਾਂਚ ਹੋਈ ਹੈ ਜੀ ਉਹ ਥੋੜਾ ਜਿਹਾ ਪਤਾ ਲੱਗਾ ਉਹਨੂੰ ਵੈਰੀਫਾਈ